ਮੈਂ ਲਾਤਾ ਇਹਨੂੰ 16,000।
ਹਾਂ, ਐਵੇਂ ਕਹਿ ਦਈਏ
ਬਾਈ ਵਾਸਤੇ ਲੈਂਦਾ ਤੀ, ਪਹਿਲ ਬਾਈ ਦੀ ਹੋਇਆ ਨਹੀਂ, ਉਦੋਂ ਬਾਅਦ ਤੇਰੇ ਵਾਸਤੇ ਲੈ ਕੇ ਦਊਂ।
ਆ ਫਿਰਦੇ ਨੇ ਕਰਕੇ, ਤੇਰਾ ਮਾਣ ਕਰਕੇ, ਉਹ ਵੀ ਤੇਰਾ ਮਾਣ ਕਰਕੇ ਤੈਨੂੰ ਕਿਹਾ, ਪਰਮਾਤਮਾ ਹੀ ਕਹਮ, ਠੀਕ ਹੈ ਨਾ?
ਤੈਂ ਵੀ ਬੱਕਰੀ ਲੈਣੀ ਹੈ, ਮੈਨੂੰ ਪਤਾ।
ਵੀ ਤੈਨੂੰ ਝੂਠ ਮਾਰ ਕੇ ਉਹਦਾ ਫਾਇਦਾ ਕੀ
ਪੱਠ ਦੇ ਲੈ ਨਸਲ ਦੀ, ਜੇ ਪੱਠ ਨਸਲ ਨਹੀਂ ਦਾ।
ਚੱਲ ਲਿਖਿਆਈ ਕਰਾ ਦੇਂਗਾ ਆਪਦੇ ਪਾਸ ਨਾ ਛੋੜ ਕਰਦੀ 100 ਫਿਰ
ਤੇਰਾ ਕਰਕੇ ਹੈ। ਲਿਖਾਈ ਸਾਂਝੀ ਚੱਲੂ ਆਪੋ ਆਪਣੀ। ਹਾਂ, ਛੋੜ ਕਰ, ਆਤਮਾ ਦੀ ਕਸਮ, ਬਸ ਐਵੇਂ ਤੈਨੂੰ ਝੂਠ ਮਾਰਾਂ।
ਕਿੰਨੀ ਦੀ ਦੇ ਦੇ ਬਸ।
ਆਪਾਂ 17,000 ਦੀ ਦੇਵਾਂਗੇ ਉਹਨਾਂ ਨੂੰ, ਮੈਂ 18 ਤੇ ਅੜ ਗਿਆ ਤੀ, ਐਵੇਂ ਤੈਨੂੰ ਝੂਠ ਮਾਰਾਂ। ਆਪਣੀ ਘਰੂ ਬੱਕਰੀ ਜੇ ਕੋਈ ਨੁਕਸ ਹੋਵੇ ਆਪਣੇ ਕਿੱਲੇ ਤੇ ਬੰਨ੍ਹਦੇ, ਵੀਡੀਓ ਬਣਦੀ ਹੈ, ਠੀਕ ਹੈ ਨਾ? ਮੜਾਲੀ ਪਿੰਡ ਹੈ।
ਬਾਕੀ ਆਪਾਂ ਤਾਂ ਤੇਥੋਂ ਦੇ ਕਹਿ ਕੇ ਲੈਣਾ 500 ਰੁਪਇਆ, ਕਹਿ ਕੇ ਲਵਾਂਗੇ, ਚੋਰੀ ਨਹੀਂ ਠੱਗੀ ਨਹੀਂ ਕਰਦਾ ਮੈਂ।
ਹਾਂ ਬਸ ਨਾ, ਠੀਕ ਹੈ ਗੱਲ, ਉਹ ਤੈਨੂੰ ਪੱਕਾ ਦੇਵਾਂਗੇ।
ਹਾਂ
ਰੁਪਈਆ 17,000 ਦੀ ਆਪਾਂ ਦੇਣੀ ਹੈ। ਉਹ ਤੂੰ 20 ਤੋਂ ਕਹਿ ਦੇ ਬਸ, ਚੱਲ ਪਿਆ ਆਪ ਹੀ ਤੈਨੂੰ ਪਤਾ।
ਤੋਲ ਕੇ ਲਿਆ।
ਠੀਕ ਹੈ ਜੀ, ਠੀਕ ਹੈ,
ਕਹਿੰਦਾ ਮੈਨੂੰ ਕੋਈ ਗਰੀਬੀ ਦਾ ਵੇਲੀ ਦਵਾ ਦੇ, ਜਵਾਕ ਚਾਹ ਪੀ ਜਾਣਗੇ ਸਿਆਲ ਸਿਆਲ ਵਿਚਾਰੇ।
ਠੀਕ ਹੈ ਜੀ।
ਉਹ ਮੁੰਡਾ ਵੀ ਹੈ ਨਹੀਂ, ਪਰਮਾਤਮਾ ਦੀ ਕਸਮ ਆ ਯਾਰ।
ਕੁੜੀਆਂ ਕੁੜੀਆਂ ਦਾ ਬਾਪ ਆ ਚਲਤੀਆਂ ਦਾ।
ਆਪਣੀ ਤਾਂ ਹੈ ਵੀ ਘਰੂ ਹੈ, ਆਪਣੀ ਤਾਂ ਕੋਈ ਊਂ ਨਹੀਂ ਲੈਤੀ ਹੋਈ ਵੀ ਆਪਣੀ ਲੈਤੀ ਹੈ, ਠੀਕ ਹੈ, ਇਹ ਵੀ ਤੁਹਾਨੂੰ ਕਹਿ ਦਈਏ।
ਨਹੀਂ ਬੱਕਰੀ ਤੇਰੀ ਚੰਗੀ ਐ, ਬੱਕਰੀ ਤੇਰੀ ਵਧੀਆ ਜਵਾਨ ਐ, ਕੋਈ ਬੁੜੀ ਨਹੀਂ ਹੈਗੀ ਇਹ ਬੱਕਰੀ।
ਹਾਂ ਜੀ, ਹਾਂ ਹਾਂ ਹਾਂ,
ਕੋਈ ਹਿਸਾਬ ਨਾਲ ਇਹਨੂੰ ਦੇ ਦੇ।
ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ, ਤੂੰ ਦੱਸ ਦੇ, ਤੈਨੂੰ ਪਤਾ ਤਾਂ ਹੈਗਾ ਰੋਜ਼ ਦਾ।
ਮੈਨੂੰ ਐਂਡੇ ਦੱਸਦੇ ਪਰਾਂ ਨੂੰ ਹੋ ਕੇ ਵੀ ਇੰਨੇ ਤੋਂ ਘੱਟ ਆਪਾਂ ਦੇਣੀ ਨਹੀਂ। ਕਿਉਂ ਜੀ?
ਹਾਂ ਜੀ ਹਾਂ।
ਉਹਨੂੰ ਵੀ ਪੁੱਛ ਲੂੰ ਮੈਂ। ਹਾਂ ਆਪਾਂ ਤਾਂ ਵੇਚਣੀ ਐ। ਪਰਾਂ ਨੂੰ
ਆਪਾਂ ਤਾਂ ਵੇਚਣੇ ਇਹ ਤੇ 15,000 ਰੁਪਈਆ ਲੱਗ ਗਿਆ, ਪਰਮਾਤਮਾ ਦੀ ਕਸਮ, ਬਸ ਐਵੇਂ ਤੈਨੂੰ ਝੂਠ ਮਾਰਾਂ।
ਕਿੰਨੀ ਦੀ ਦੇ ਦੇ ਬਸ।
ਆਪਾਂ 17,000 ਦੀ ਦੇਵਾਂਗੇ ਉਹਨਾਂ ਨੂੰ, ਮੈਂ 18 ਤੇ ਅੜ ਗਿਆ ਤੀ, ਐਵੇਂ ਤੈਨੂੰ ਝੂਠ ਮਾਰਾਂ। ਆਪਣੀ ਘਰੂ ਬੱਕਰੀ ਜੇ ਕੋਈ ਨੁਕਸ ਹੋਵੇ ਆਪਣੇ ਕਿੱਲੇ ਤੇ ਬੰਨ੍ਹਦੇ, ਵੀਡੀਓ ਬਣਦੀ ਹੈ, ਠੀਕ ਹੈ ਨਾ? ਮੜਾਲੀ ਪਿੰਡ ਹੈ।
ਬਾਕੀ ਆਪਾਂ ਤਾਂ ਤੇਥੋਂ ਦੇ ਕਹਿ ਕੇ ਲੈਣਾ 500 ਰੁਪਇਆ, ਕਹਿ ਕੇ ਲਵਾਂਗੇ, ਚੋਰੀ ਨਹੀਂ ਠੱਗੀ ਨਹੀਂ ਕਰਦਾ ਮੈਂ।
ਹਾਂ ਬਸ ਨਾ, ਠੀਕ ਹੈ ਗੱਲ, ਉਹ ਤੈਨੂੰ ਪੱਕਾ ਦੇਵਾਂਗੇ।
ਹਾਂ
ਰੁਪਈਆ 17,000 ਦੀ ਆਪਾਂ ਦੇਣੀ ਹੈ। ਉਹ ਤੂੰ 20 ਤੋਂ ਕਹਿ ਦੇ ਬਸ, ਚੱਲ ਪਿਆ ਆਪ ਹੀ ਤੈਨੂੰ ਪਤਾ।
ਓ ਰਾਜੂ ਬਸ ਆਓ ਗੱਡੀ ਆ ਗਈ। ਸਾਈ ਦਿਓ ਭਾਈ ਮੈਨੂੰ।
ਫੜਾਓ ਸਾਈ। ਬਹੁਤ ਕਿੰਨੇ ਕਿੰਨੇ ਦੱਸ ਦੇ ਸਾਨੂੰ।
ਦੱਸਦਾ ਨਾ ਫਿੱਟਾ ਹੀ ਲਿਓ, ਨਹੀਂ ਨਾ ਲਿਓ, ਕੋਈ ਗੱਲ ਨਹੀਂ ਯਾਰ, ਮਾਰ ਕੇ ਖੀਰ ਨਹੀਂ ਖਵਾਉਣੀ।
ਹਾਂ,
ਤਾਈ ਦੀ ਕਰਦੀ ਆ।
ਅਗਲੇ ਨੇ ਸੱਚੀ ਇਮਾਨਦਾਰੀ ਦੱਸਤੀ, 15.5 ਕਹਿੰਦਾ ਵੀ ਇਹ ਤੇ ਲੱਗ ਲਿਆ, ਜਿਹਨੂੰ ਮਰਜ਼ੀ ਪੁੱਛ ਲੈ।
ਹਾਂ ਜੀ ਹਾਂ,
15.5?
ਹਾਂ
ਨਹੀਂ, ਫਿਰ ਆਪਾਂ ਗਾਹਕ ਨਹੀਂ। ਮੈਂ ਤੈਨੂੰ ਕਹਿੰਦਾ ਆਪਾਂ ਗਾਹਕ ਨਹੀਂ ਰੱਖਦੇ।
ਫੇਰ ਰਹਿਣ ਦੋ,
ਦੋ ਵਾਰਾਂ ਲੱਗ ਰਿਹਾ ਨਾਲੇ, ਇੱਕ ਵਾਰਾ ਵੀ ਨਹੀਂ ਲੱਗਿਆ
ਨਹੀਂ, ਕੋਈ ਕੋਈ ਗੱਲ
ਫੇਰ ਤੁਹਾਡੀ ਮਰਜ਼ੀ ਹੈ।
ਪੂਰੀ।
ਬੱਚੇ ਵੀ ਦੋ ਨੇ,
ਹਾਂ, ਠੀਕ ਹੈ, ਦੋ ਨੇ ਪੱਠ ਬੱਕਰਾ ਹੈ।
ਨਹੀਂ। ਨਹੀਂ, ਆਪਾਂ ਗਾਹਕ ਨਹੀਂ।
ਬੜੇ ਖੜੇ ਨੇ ਬੜੇ ਬੱਚੇ ਖੜੇ ਨੇ।
ਇੱਕ ਹੈ ਇੱਕ ਮਹੀਨੇ ਨੂੰ ਤੇਰੇ 15 ਦੇ ਬੱਚੇ ਜਿਹਨੂੰ ਮਰਜ਼ੀ ਵੇਚਣੀ ਬੱਕਰੀ, ਫੇਰ ਤੈਨੂੰ ਨਫੇ
ਆਹ ਪੱਠ ਦੇਖ ਲੈ ਯਾਰ,
ਠੀਕ ਆ ਗੱਲ।
'ਚ ਹੈ,
ਕੀ ਘਾਟ ਹੈ ਇਹ 'ਚ ਫੇਰ।
ਕੋਈ ਘਾਟ ਨਹੀਂ, ਪੂਰੇ ਤਕੜੇ ਨੇ।
ਲਾ ਜੀ
ਮੈਂ ਤੈਨੂੰ ਮਾਰਦਾ ਨਹੀਂ, ਨੌ ਤੀ ਚਵਾਰਾ ਮਾੜਾ ਮੋਟਾ,
ਨਹੀਂ ਨਹੀਂ, ਨਾ ਬਸ ਬਹੁਤ ਬਾਹਲੇ ਲੱਗ ਗਏ।
ਉਹ ਤੇਰੀ ਮਰਜ਼ੀ ਹੈ।
ਹਾਂ, ਇੰਨੀ ਝਾਕ ਹੀ ਨਹੀਂ ਹੈਗੀ। ਪੈਸੇ ਨਹੀਂ ਜਦੋਂ ਆਪਣੇ ਕੋਲ ਇੰਨੇ, ਫਿਰ ਆਪਾਂ ਲਾਊਗਾ ਕੀ ਵਿਚਾਰਾ।
ਨਹੀਂ, ਠੀਕ ਹੈ ਜੀ, ਗੱਲ ਦੱਸੀ ਤੈਨੂੰ ਬਾਈ।
ਸਿੱਧਾ ਪੈਸੇ ਹੀ ਨਹੀਂ ਫਿਰ ਤਾਂ ਬਈ ਕੀ ਕਹਿਣਾ
ਹਾਂ, ਉਹਦਾ ਜੁਦਾ ਹੈ ਗੱਲ।
ਗਲਤ ਗੱਲ ਦਾ ਕੀ ਹੋਰ ਬਣ।
ਹੈ।
ਨਹੀਂ, ਰਾਜੂ ਦਾ ਕਰ ਦੂੰਗਾ।
ਨਹੀਂ ਮੈਂ ਤਾਂ ਇਹਨੂੰ 5-400 ਹੀ ਪਾ ਕੇ ਦੇਖਦਾ ਜੀ, ਅਗਲਾ ਬੰਦਾ। ਉਹ ਕਹਿੰਦਾ ਵੀ ਮੈਂ 18 ਤੇ ਅੜਿਆ ਹੋਇਆ, ਫਿਰ ਕਹਿੰਦਾ 17 ਦੀ ਦਊ। ਮਹਾ ਖਰਚਾ ਕੋਈ ਨਹੀਂ ਭਈ, ਮੈਂ ਪੁੱਛਦਾ ਅਗਲਿਆਂ ਨੂੰ। ਆਹੀ ਗੱਲ ਹੋਈ ਆ ਬਈ ਆਪਾਂ ਨਾਲ ਅਗਲੇ ਵੇਟ ਜੀ
ਹਾਂਜੀ ਹਾਂ, ਇਹੀ ਜਮਾ
ਪਤਾ ਹੀ ਆ ਤੇਰਾ
ਰੱਖੀਏ।
ਇਹ।
ਕੰਮ ਦੇਖੀ ਜਾਂਦਾ ਮੈਂ, ਦੋ ਤਿੰਨ ਮੰਡੀਆਂ ਤੇ ਆ ਗਿਆ ਮੈਂ ਵੀ।
ਦੋ ਬੱਚੇ ਨੇ
ਦੋ ਬੱਚੇ ਨੇ, ਪੱਠ ਬੱਕਰਾ ਹੈ।
ਬਾਬੇ, ਆ ਜਾ ਤੈਨੂੰ ਦਵਾਵਾਂ। ਘਰ ਚੈੱਕ, ਬੱਕਰੀ ਚੈੱਕ ਕਰੀ ਹੋਈ ਐ। ਦੋ ਨੇ ਬੱਚੇ ਤਕੜੇ।
ਦੇਖ ਲੈ ਬਾਈ, ਦੇਖ ਲੈ, ਆਹ ਪੱਠ ਬੱਕਰਾ ਹੈ, ਦੰਦ ਪੱਟ ਲੈ।
ਗੇਰਾਂ ਤੋਂ ਫੰਡਰ ਤੇ ਲੱਗੇ ਨੇ ਪਹਿਲੇ ਪਹਿਲੇ ਖੜੀ ਦੇਖ ਲੈ।
ਹਾਂ, ਦੰਦ ਨਵੀਂ ਐ, ਨਵੀਂ ਐ ਯਾਰ, ਨਵੀਂ ਐ, ਜਮਾ ਨਵੀਂ ਐ।
ਦੇਖ ਲੈ ਬਾਈ, ਦੇਖ ਲੈ, ਧਾਰਾ ਮਾਰ ਕੇ ਦੇਖ ਲੈ ਬਾਈ, ਆਪਣੀ ਗਰੰਟੀ ਹੈ।
ਸਿੰਗ ਸੁੰਗ ਬਣਵਾ ਕੇ ਹੁਣ ਬਣਵਾ ਦਾਂ ਮੈਂ।
ਖੋਲ ਕੇ ਦੇਖ ਲੈ ਮੈਂ।
ਹਾਂ,
ਹਾਂ,
ਕੀ ਕਹਿੰਦਾ ਬਾਈ?
ਬਸ ਇਹਦਾ ਜਮੀ ਐਂਡ 18 ਤੇ ਅੜਿਆ ਪਿਆ, 18 ਤੇ ਅੜਿਆ ਪਿਆ 20 ਮੰਗ ਕੇ।
ਓਏ ਦੱਸਤਾ ਰਾਜੂ ਨੂੰ।
ਅੱਛਾ,
ਮੈਂ ਲਾਤਾ ਇਹਨੂੰ 16,000।
ਹਾਂ, ਐਵੇਂ ਕਹਿ ਦਈਏ ਪੱਠ ਬੱਕਰਾ ਹੈ।
ਬਾਈ ਵਾਸਤੇ ਲੈਂਦਾ ਤੀ, ਪਹਿਲ ਬਾਈ ਦੀ ਹੋਇਆ ਨਹੀਂ, ਉਦੋਂ ਬਾਅਦ ਤੇਰੇ ਵਾਸਤੇ ਲੈ ਕੇ ਦਊਂ।
ਆ ਫਿਰਦੇ ਨੇ,
ਤੈਂ ਵੀ ਬੱਕਰੀ ਲੈਣੀ ਹੈ, ਮੈਨੂੰ ਪਤਾ ਚਾਹ ਨੂੰ।
ਆ ਫਿਰਦੇ ਨੇ, ਆ ਫਿਰਦੇ ਨੇ।
ਗਾਹਕ ਹੀ ਨਹੀਂ ਹੈਗੇ।
ਦੋਏ ਤਕੜੇ ਬੱਚੇ ਨੇ, ਮੈਂ ਮੰਨਦਾ ਗੱਲ ਤੇਰੇ ਵਾਸਤੇ ਵੀਰੇ।
ਨਹੀਂ ਨਹੀਂ,
ਨਹੀਂ ਜੀ,
ਆਹ ਤੁਹਾਡੀ ਸਾਈ ਫੜੋ ਜੀ। ਲੈ ਮੇਰੇ ਲਵੋਂ ਦਿੰਨਾ ਹੁਣ ਮੈਂ ਸਾਈ, ਤੇਰੀ ਸਾਈ ਆ ਗਈ ਤੇਰੇ ਲਵੇ। ਲੈ ਬਾਬਾ ਲੈ ਕੇ ਦੇਵਾਂ, ਲੈ ਉਰਾਂ ਕਰ ਮਿੱਤਰਾ।
ਦੱਸੋ ਜੀ।
ਸਾਈ ਵੀ ਮੇਲੋ ਦਿੱਤੇ ਬਾਬੇ ਲਈ ਤਾਂ, ਬਾਬੇ ਦਾ ਭਗਤ ਹੈ, ਸਾਈ ਵੀ ਨਹੀਂ ਅਜੇ।
10 ਵਜੇ।
ਬੱਕਰੀ ਇਹਦੀ ਗੱਡੀ 'ਚ ਮਾਰਾਂਗੇ ਵਿੱਚ ਚੱਕ ਕੇ।
ਹਾਂ, ਕੋਈ ਗੱਲ ਨਹੀਂ, ਉਹਦਾ ਦੇਣੀ ਦੇਣੀ।
ਬਸ ਉਹਨੇ ਲਾਇਆ ਤੀ 16, ਉਹਦੇ ਪਿੱਛੇ ਲਾਇਆ ਮੈਂ।
ਹਾਂ ਜੀ ਹਾਂ,
ਹੁਣ ਤਾਂ ਦੇਣੀ ਕਿੰਨੇ ਦੀ ਹੈ?
ਮਾਰ ਲੈ ਟਰਾਈ, ਖੋਲ ਲੈ, ਚਲੋ ਕੋਈ ਜਮਾ ਯਾਰ ਕੇ ਟਰਾਈ ਮਾਰ ਲਾ।
ਤੁਹਾਨੂੰ ਦੱਸਤਾ ਮੈਂ ਤਾਂ, ਤੈਨੂੰ ਦੱਸਿਆ ਤਾਂ ਹੈਗਾ, ਤੈਨੂੰ ਕਹਿ ਤਾ ਬਸ।
ਇੱਕ ਚਿੰਨ ਮਿੰਟ ਦੇ ਨਾ ਪੱਕਾ ਹੀ ਨਹੀਂ ਮਾਰਨੀ। ਉਹਨੇ ਇੱਕ ਮੇਰੀ ਗੱਲ ਤੇ ਬੰਦੇ ਨੇ ਅਸਰ ਕਰ ਲਿਆ।
ਦੇਖ ਲੈ ਬਾਈ, ਦੇਖ ਲੈ, ਦੇਖ ਲੈ, ਜਮਾ ਦੇਖ
ਨਾ ਜਮਾ ਦੇਖ
ਓਕੇ ਦੀ ਰਿਪੋਰਟ ਆ, ਓਕੇ ਦੀ ਰਿਪੋਰਟ ਆ ਯਾਰ, ਛੱਡ ਗੱਲਾਂ।
ਲੈ, ਦੇਖ ਲੈ, ਜਮਾ ਦੇਖ ਲੈ।
ਰਾਜੂ ਮੇਰੀ ਦੇਖੀ ਹੋਈ ਐ।
ਆਪਾਂ ਕਹਿੰਦਾ ਅਸੀਂ ਕਹਿੰਦੀ ਨਹੀਂ ਤੀ।
ਜਮਾ ਟੋਕ ਕੇ ਦੇਖ ਯਾਰ, ਕਿੰਨਾ ਨੇ ਪੈਸੇ ਲਾਉਣੇ ਨੇ, ਪਹਿਲੇ ਰੁਪਈਏ ਹੀ ਦੇਣੇ ਨੇ ਆਪਾਂ ਨੂੰ।
ਹਾਂ ਹਾਂ, ਆਪਾਂ ਗੱਲ ਹੀ ਉਹ ਕਰਦੀ। ਹਾਂ, ਆਪਾਂ ਕਿਹੜਾ ਉਹ ਤੀ, ਜ਼ਰੂਰੀ ਹੈ ਚੈੱਕ
ਆ ਵੀ ਚੈੱਕ ਕਰ, ਆ
ਪਰਾਂ ਨੂੰ ਹੋ
ਦਾ।
ਮੇਮਣੇ ਦੇਖ ਲਾ, ਉਹ ਪੱਠ ਦੇਖ
ਕੇ ਤੈਨੂੰ ਵੀ ਪੁੱਛਣਾ ਮੜ ਜਾ
ਪੁੱਛ ਲਾ ਫਿਰ। ਪੈਸੇ ਤਾਂ ਪੂਰੇ ਲਈ ਬੈਠਾ,
ਲੈ ਨਸਲ ਦੀ।
ਹੈ।
ਪੈਸੇ ਤਾਂ ਪੂਰੇ ਲਈ ਬੈਠਾ।
ਲੈ ਪੂਰੇ ਨੇ ਜੇ ਘੱਟ ਨੇ, 16.5 ਦੀ ਵੇਚਤੀ ਓਏ।
ਉਹ ਨਹੀਂ ਜੀ ਨਹੀਂ, 17,000 ਤੋਂ ਘੱਟ ਤੈਨੂੰ ਇੱਕ ਪੈਸਾ ਨਹੀਂ ਦਿੰਦਾ।
ਨਾ
ਆਪਾਂ ਤੈਨੂੰ ਗੱਲ ਨਹੀਂ ਮੁਕਾਤੀ ਤੈਨੂੰ ਗੱਲ।
ਉਹ ਹੁਣ ਕੀ ਉਹਦਾ ਚੰਮ ਖਾਵੇਂਗਾ।
ਨਹੀਂ ਨਹੀਂ, ਆਪਾਂ ਤੈਨੂੰ ਦੱਸਦਾ, ਉਹ ਵੀ ਤੇਰੇ ਕਰਕੇ, ਉਹ ਵੀ ਰਾਜੂ ਤੇਰਾ ਮਾਣ ਕਰਕੇ, ਤੇਰਾ ਮਾਣ ਕਰਕੇ, ਉਹ ਵੀ ਤੇਰਾ ਮਾਣ ਕਰਕੇ ਤੈਨੂੰ ਕਿਹਾ ਹੈ।
ਮੇਮਣੇ ਦੇਖ ਲੈ, ਪਲੇ ਮੇਮਣੇ ਖੜੇ ਦੋਨੇ। ਹਾਂ, ਮੈਂ ਤੈਨੂੰ ਸਹੀ
ਪਰਮਾਤਮਾ ਹੀ ਕਹਮ, ਠੀਕ ਹੈ ਨਾ? ਵੀ ਤੈਨੂੰ ਝੂਠ ਮਾਰ ਕੇ ਉਹਦਾ ਫਾਇਦਾ ਕੀ
ਪੱਠ ਦੇਖ ਲੈ ਨਸਲ ਦੀ, ਜੇ ਪੱਠ ਨਸਲ ਦੀ ਅਗਲਾ ਬੋਕ
ਚੱਲ ਲਿਖਿਆਈ ਕਰਾ ਦੇਂਗਾ ਆਪਦੇ ਪਾਸ ਨਾ ਛੋੜ ਕਰਦੀ 100 ਫਿਰ 100 100 ਚ ਕਰ ਦੇਗਾ।
ਤੇਰਾ ਕਰਕੇ ਹੈ। ਲਿਖਾਈ ਸਾਂਝੀ ਚੱਲੂ ਆਪੋ ਆਪਣੀ। ਹਾਂ, ਛੋੜ ਕਰ ਦੋ ਸੋ। ਹਾਂ ਠੀਕ, ਚੱਲ ਲੈ ਜਾਓ।
ਜਾਓਗੀ 17 ਦੀ। ਖੋਲ ਬਾਬਾ, ਲਾ ਆਪਣੇ ਕੀਲੇ ਤੇ। ਹਾਂ ਬੱਚੇ ਚੱਕ।
ਨਾਲੇ ਪੱਠ ਦੇ ਲਈ ਕਿੰਨੇ ਨਸਲ ਦੀ ਆ। ਆ ਬੋਕ ਦੇ ਦੇਖਿਆ ਨਾ ਆਪਾਂ ਪਰ
ਉਹ ਚੱਲ ਤਾਂ ਇਹਨੇ ਚਾਹ ਚੂ ਨੂੰ ਰੱਖਣੀ ਆ, ਛਡਾ ਕੇ ਇਹਦੇ ਕੀਲੇ ਤੇ, ਛਡਾ ਕੇ ਇਹਦੇ ਕੀਲੇ ਤੇ ਬਾ ਗੱਡੀ 'ਚ ਬੱਚੇ।
ਲੈ ਲੈ, ਆ ਫੜੀ ਉਹ ਮੇਮਣੇ, ਆ ਫੜੀ ਬੱਕਰਾ ਫੜ, ਲੈ ਲੈ ਲੈ।
ਇਹੋ ਜਿਹੇ ਕੇਸ ਮੈਂ ਹੀ ਕਰੂੰਗਾ ਤੇਰੇ ਲੋਟ। ਹੋਰ
ਉਹ ਕੋੜੀਆਂ ਤੋਂ ਉਹਨਾਂ ਤਾਂ ਲੈਤੀ ਨਹੀਂ ਹੋਈ।
ਓਏ ਉਹ ਬੌਲਾ ਰਿਹਾ।
ਹਾਂ
ਇੱਕ ਮੇਮਣਾ ਹੁਣੀ ਵੇਚ ਦਿੰਦਾ ਰੇ 5000 ਦਾ।
ਵੇਖਦਾ ਸਾਨੂੰ ਪਤਾ ਨਾਗ ਵਾਲੇ ਘਰੇ ਨਾਗ ਵਾਲੇ ਉਰੇ ਥਾਂ ਹੈ ਨਹੀਂ ਤਾਂ ਲਿਆ ਟਾਕੀ ਨੂੰ।
ਬੱਕਰੀ ਹੌਲੀ ਹੋ ਜਾਂਦੀ, ਨਾਲੇ ਚਾਹ ਪੀਂਦਾ, ਨਾਲੇ ਇੱਕ ਮੇਮਣਾ ਪਾਲ ਲੈਂਦਾ। ਸਮਝਤੀ ਸੌਦਾ ਮੇਰੇ ਮੂਲੇ ਵਰਗੇ ਦਾ ਥਣ ਨੇ ਬੱਕਰੀ ਦੇ, ਤਾਂ ਬੌਲਾ ਰਿਹਾ ਜਮੀ।
3 ਕਿਲੋ ਪੱਕਾ ਦੁੱਧ ਆ ਬੱਕਰੇ ਥੱਲੇ।
ਹੈ, ਪਰ ਆਪਣੇ ਵਰਗਾ ਨਹੀਂ ਹੈ।
ਹਾਂ।
ਆਪਾਂ ਦੋਏ ਬੌਲੇ ਆ, ਦੋਏ ਮੰਡੀ ਦੇ ਵਿੱਚ ਬੋਲ ਮਾਰਦੇ ਆ।
ਦੋਨੇ। ਬੱਕਰੀ ਬਾਰੇ।
ਹਾਂ, ਬੱਕਰੀ ਤੈਨੂੰ ਹੱਥ ਨੇ ਦਵਾ ਕੇ ਜਾਊਂ।
ਆ ਲੈ ਪੈਸੇ।
ਉਹ ਖੜ ਜਾ 2 ਮਿੰਟ ਖੜ ਤੂੰ। ਐਵੇਂ ਜਿਹੜੀ ਤੇਰੇ ਵਰਗੇ ਨੇ ਦਵਾਤੀ, ਹੋਰ ਮੇਰੇ ਪੱਲੇ ਕੀ ਹੈ?
ਹਾਂ
ਮੈਂ ਤੈਨੂੰ ਪੈਸੇ ਲਾਉਣ ਵਾਲਾ ਦੀ ਨਾ।
ਹਾਂ,
ਜਿਉਂਦਾ ਰਹੇ ਤੇਰੇ ਵਰਗਾ ਜਾਗਟ ਮੈਨੂੰ ਦੇਣ ਵਾਲਾ ਪ੍ਰਮਾਤਮਾ, ਉਹਦੀ ਜਵਾਨੀ ਬਣੀ ਰਹੇ।
ਹਾਂ, ਐਮਐਲਏ।
ਹੈ ਬਸ ਬਈ।
ਹੈ ਮੇਰਾ ਵੀਰ ਕੈਨੇਡਾ ਅਮਰੀਕਾ ਵਾਲਾ ਬੰਦਾ ਜਿਉਂਦਾ ਰਹੇ।
ਇਹ 10,000 ਹੈ।
ਮੇਰਾ ਮਾਨ ਸਨਮਾਨਿਤ ਕਰਦੇ ਨੇ, ਧੰਨਵਾਦ ਕਰਦਾ ਵਿਚਾਰਿਆਂ ਦਾ, ਬਾਈਆਂ ਦਾ ਬਹੁਤ।
ਬਹੁਤ ਬਹੁਤ ਧੰਨਵਾਦ ਦਾ
ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਐਮਐਲਏ ਬਣਾਤੇ।
ਐਮਐਲਏ।
ਸਾਡੇ ਪੱਲੇ ਕੀ ਹੈ,
ਹਾਂ ਹਾਂ,
ਸਾਡੇ ਪੱਲੇ ਕੀ ਹੈ?
ਅਸੀਂ ਤਾਂ ਆਪੇ ਗਰੀਬ ਆ।
ਆਵੇ ਗਰੀਬਾਂ
ਧੰਨਵਾਦ ਕਰਦਾ ਬਾਈ ਜਾਕਟਾਂ ਪਵਾਉਣ ਵਾਲਿਆਂ ਦਾ। ਕਿਉਂ ਜੀ?
ਧੰਨਵਾਦ ਬਈ।
ਹਾਂ,
ਫੋਟੋ ਮਾ ਦੂ ਪਾਤੋ ਤਾਦੀਆ।
ਕਿੱਧਰ ਵਾ ਗਿਆ ਉਹ?
ਆਉਂਦਾ ਉੱਥੇ ਸੀਗਾ।
ਖੜ। ਲਓ ਜੀ,
ਲਓ ਜੀ, 1 2 3 4 5 6 7 8 9 10 11 14 16 17 ਜੀ।
17।
ਠੀਕ ਹੈ ਜੀ, ਠੀਕ ਹੈ ਜੀ, Okay okay.
ਠੀਕ ਹੈ ਜੀ, ਖੁਸ਼ ਹੋ? ਜਾਂ ਮੈਨੂੰ ਤੋਰ ਦੇ ਹੁਣ, ਮੈਂ ਗਾਹਾਂ ਨੂੰ ਲੰਘ ਜਾ।
ਲੈ ਖੁਸ਼ ਹੈ, ਖੁਸ਼।
ਖੁਸ਼ ਹੈ ਤੂੰ? ਖੁਸ਼ ਹੈ? ਮੈਂ ਤਾਂ ਖੁਸ਼ ਹੀ ਰਹਿਣਾ।
Okay okay.
Sat Sri ਅਕਾਲ ਜੀ।
ਐ ਕਰੀ ਵੀਰੇ, ਤੂੰ ਜਿਹੜਾ ਮੈਨੂੰ 100 ਰੁਪਇਆ ਛੋਟ ਕਰੇਗਾ, ਉਹ ਪਰਚੀ ਕਰਾ ਦੀ।
ਹਾਂਜੀ ਹਾਂਜੀ, ਠੀਕ ਹੈ ਜੀ। ਉੱਥੇ ਕੋਈ ਨਹੀਂ।
ਹਾਂ ਹਾਂ।
ਹਾਂਜੀ ਦੋਸਤੋ, ਦੇਖ ਰਹੇ ਹੋ ਤੁਸੀਂ tungwali bakra mandi। ਇਹ ਪੰਜਾਬ ਦੀ ਸਭ ਤੋਂ ਵੱਡੀ bakra mandi ਆ। ਤੁਸੀਂ ਪਿੱਛੇ ਲੋਕੇਸ਼ਨਾਂ ਵੀ ਦੇਖ ਸਕਦੇ ਹੋ ਮੰਡੀ ਦੀਆਂ। ਤਕਰੀਬਨ 5 ਏਕੜ ਦੇ ਵਿੱਚ ਇਹ ਮੰਡੀ ਲੱਗਦੀ ਆ ਆਪਣੀ, ਜਿਹਦੇ ਵਿੱਚ ਬਹੁਤ ਸਾਰੀਆਂ ਨਸਲਾਂ ਦੇ ਬੱਕਰੇ ਬੱਕਰੀਆਂ ਆਉਂਦੇ ਨੇ। ਬੀਟਲ ਬੱਕਰੀਆਂ ਆਉਂਦੀਆਂ ਇਹ 'ਚ, ਬਰਬਰੀ ਬੱਕਰੀਆਂ ਆਉਂਦੀਆਂ ਨੇ, ਕਾਫੀ ਪ੍ਰਕਾਰ ਦੀਆਂ ਇਹ 'ਚ ਹੋਰ ਵੀ ਅਦਰ ਨਸਲਾਂ ਕਾਫੀ ਆਉਂਦੀਆਂ ਨੇ, ਜਿਵੇਂ ਸਰੋਹੀ ਵੀ ਆਉਂਦੀ ਆ, ਸੋਜਤ ਵੀ ਆਉਂਦੀ ਆ, ਦੇਸੀ ਮਾਲ ਵੀ ਆਉਂਦਾ ਗਾ, ਕੱਟਣ ਵਾਲੇ ਮਾਲ ਵੀ ਆਉਂਦੇ ਆ, ਭੇਡਾਂ ਵੀ ਆਉਂਦੀਆਂ ਨੇ। ਬਹੁਤ ਵੱਡੀ ਮੰਡੀ ਆ ਪੰਜਾਬ ਦੀ ਇਹ। ਇਹਦੇ ਵਿੱਚ ਸਾਡੇ ਕੋਲ ਇੱਥੇ ਹੀ ਫਾਰਮ ਆ tungwali ਚ ਆਪਣਾ, ਮਾਨ ਗੋਟ ਫਾਰਮ ਦੇ ਨਾਮ ਤੇ। ਜੇ ਵੀਰ ਨੇ ਕਿਸੇ ਨੇ ਕੋਈ ਫਾਰਮ ਨਵਾਂ ਕਰਨਾ ਹੋਵੇ, ਉਹਨਾਂ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਵੀ ਤੁਸੀਂ ਮੰਡੀਆਂ ਦੇ ਵਿੱਚ ਆ ਕੇ ਸਾਰੀ ਪਹਿਲਾਂ ਜਾਣਕਾਰੀ ਲਿਆ ਕਰੋ, ਕੀ ਮਾਰਕੀਟ ਰੇਟ ਆ, ਕੀ ਰੇਟ ਸਾਨੂੰ ਨਗ ਮਿਲ ਰਹੇ ਆ, ਕਿਵੇਂ ਜਾਨਵਰ ਲੈਣਾ, ਕਿਵੇਂ ਵੇਚਣਾ। ਕਿਉਂਕਿ ਜਿਹੜਾ ਮੇਨ ਫਾਰਮ ਚਲਾਉਣ ਦਾ ਜਿਹੜਾ ਮੇਨ ਮੁੱਢ ਆ, ਉਹ ਇੱਕ ਸਹੀ ਰੇਟ ਤੇ ਬੱਕਰੀਆਂ ਮਿਲਣਾ ਵੀ ਆਪਾਂ ਨੂੰ ਇੱਕ ਮੇਨ ਮੁੱਢ ਆ ਫਾਰਮ ਦਾ। ਇਸ ਲਈ ਤੁਸੀਂ ਮੰਡੀ 'ਚ ਆ ਕੇ ਚੀਜ਼ ਲਾਜ਼ਮੀ ਸਿੱਖਣੀ ਆ। ਪੰਜ ਚਾਰ ਵਾਰੀ ਮੰਡੀ 'ਚ ਵਿਜ਼ਿਟ ਕਰੋਗੇ, ਤੁਹਾਨੂੰ ਪਤਾ ਲੱਗ ਜੂ ਲੋਕ ਸੌਦਾ ਕਿਵੇਂ ਕਰਦੇ ਆ, ਕਿਹੜੀ ਬੱਕਰੀ ਕਿੰਨੇ ਦੀ ਵਿਕਦੀ ਆ, ਕਿੰਨੇ ਕਿੰਨੇ ਲੋਕ ਪੈਸੇ ਮੰਗਦੇ ਆ। ਕਈ ਵਾਰੀ ਅਗਲੇ ਵੈਸੇ ਹੀ ਨਜਾਇਜ਼ ਪੈਸੇ ਮੰਗੀ ਜਾਂਦੇ ਆ, ਪਰ ਉਹਨਾਂ ਦਾ ਜਾਨਵਰ ਹੁੰਦਾ ਨਹੀਂ।
ਆਪਾਂ ਇਹ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ, ਬਾਕੀ ਕਾਫੀ ਮਿੱਤਰ ਪਿਆਰੇ ਆ ਜਿਹੜੇ ਆਪਣੇ ਕੋਲ ਟ੍ਰੇਨਿੰਗ ਲਾ ਕੇ ਜਿਨ੍ਹਾਂ ਨੇ ਫਾਰਮ ਸ਼ੁਰੂ ਕੀਤੇ। ਹੁਣ ਅਸੀਂ ਟ੍ਰੇਨਿੰਗ ਚਾਲੂ ਕਰਨ ਜਾ ਰਹੇ ਹਾਂ ਫਿਰ 9 ਤੇ 10 ਦਸੰਬਰ ਦੀ ਸਾਡੇ ਕੋਲ ਟ੍ਰੇਨਿੰਗ ਡੇਟ ਰੱਖੀ ਹੋਈ ਅਸੀਂ। ਜਿਹੜੇ ਵੀਰਾਂ ਨੇ ਕੋਈ ਟ੍ਰੇਨਿੰਗ ਲੈਣੀ ਆ ਸਾਥੋਂ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਾਡੇ ਨੰਬਰ ਦੇ ਨੀਚੇ ਦਿੱਤੇ ਹੋਏ ਆ, ਉਹਨਾਂ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਆ। ਉਹਦੇ ਵਿੱਚ ਅਸੀਂ ਸਾਰੀਆਂ ਜਾਣਕਾਰੀਆਂ ਦੇਵਾਂਗੇ। ਟੋਟਲ ਬਾਈ ਸਾਨੂੰ ਕਿੰਨਾ ਚਿਰ ਹੋ ਗਿਆ ਫਾਰਮਿੰਗ ਕੀਤੀ ਨੂੰ, ਕਿਹੜੇ ਕਿਹੜੇ ਵਿਸ਼ਿਆਂ ਤੇ ਅਸੀਂ ਫਾਰਮਿੰਗ ਕਰਦੇ ਆ, ਕੀ ਕੀ ਉਹ ਚ ਕਿਵੇਂ ਆਪਾਂ ਸ਼ੈੱਡ ਬਣਾਉਣਾਗਾ, ਕੀ ਮੈਡੀਸਨ ਦੇਣੀ ਆ, ਕਿਵੇਂ ਬੱਚੇ ਸੰਭਾਲਨੇ ਆ, ਕਿਵੇਂ ਬੱਕਰੀ ਸਵਾਉਣੀ ਆ, ਇਹ ਸਾਰੀਆਂ ਤੁਹਾਨੂੰ ਇੱਕ ਪੂਰਾ ਪੈਕੇਜ 2 ਦਿਨਾਂ ਦੇ ਵਿੱਚ ਦਿੱਤਾ ਜਾਊਗਾ। ਇਹਦੀ ਸਾਡੀ 2500 ਰੁਪਇਆ ਫੀਸ ਆ। ਜਿਹੜੇ ਵੀਰਾਂ ਨੇ ਕੋਈ ਟ੍ਰੇਨਿੰਗ ਲੈਣੀ ਹੋਵੇ, ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਸਾਨੂੰ ਆਪਣਾ ਨੰਬਰ ਨੋਟ ਕਰਵਾ ਕੇ, ਆਪਣਾ ਆਧਾਰ ਕਾਰਡ ਭੇਜ ਕੇ ਆਪਣੀ ਸੀਟ ਬੁੱਕ ਕਰਾ ਸਕਦਾ। ਇੰਨਾ ਹੀ ਕਹਿੰਦਾ ਹੋਇਆ ਖਿਮਾ ਜਾਚਕਾਂ।